ਹਾਂਜੀ, ਇਹ ਜੇ ਤੁਸੀਂ ਰੈਸਪੀ ਦੇਖ ਰਹੇ ਹੋ, ਇਹ ਹੈਗੀ ਹੈ ਪਾਲਕ ਪਨੀਰ ਦੀ ਸਬਜ਼ੀ। ਔਰ ਦੇਖੋ ਜੀ, ਕਿੰਨੀ ਵਧੀਆ ਤੇ ਕਿੰਨੀ ਹੈਲਦੀ ਮੈਂ ਬਣਾਈ ਅੱਜ ਔਰ ਬਿਲਕੁਲ ਨਵੇਂ ਤਰੀਕੇ ਨਾਲ ਬਣਾਈ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ। ਔਰ ਬਿਲਕੁਲ ਗ੍ਰੀਨ ਗ੍ਰੀਨ ਜਿਹੜੀਆਂ ਵੈਜੀਟੇਬਲ ਨੇ, ਸਾਨੂੰ ਸਰਦੀਆਂ ਵਿੱਚ ਹੀ ਨਸੀਬ ਹੁੰਦੀਆਂ ਨੇ। ਅਸੀਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਖਾਈਏ, ਕਿਉਂਕਿ ਸਾਡੇ ਇਹਦੇ 'ਚ ਵਿਟਾਮਿਨ ਸੀ ਹੁੰਦਾ ਤੇ ਬੱਚਿਆਂ ਵਾਸਤੇ ਬਹੁਤ ਹੀ ਹੈਲਦੀ ਰੈਸਪੀ ਹੈ। ਤੇ ਬੱਚਿਆਂ ਨੂੰ ਤਕਰੀਬਨ ਹਫਤੇ 'ਚ ਇੱਕ ਦੋ ਵਾਰੀ ਜ਼ਰੂਰ ਬਣਾ ਕੇ ਇਹ ਵਾਲੀ ਦਿਆ ਕਰੋ, ਕਿਉਂਕਿ ਪਾਲਕ ਜੋ ਹੈ ਵਿਟਾਮਿਨ ਨਾਲ ਭਰਪੂਰ ਹੁੰਦੀ ਹੈ। ਮੇਥੀ, ਪਾਲਕ, ਸਾਗ ਜਿਹੜੇ ਬੱਚੇ ਨਹੀਂ ਵੀ ਖਾਂਦੇ, ਉਹ ਵੀ ਖਾਣਗੇ। ਬਿਲਕੁਲ ਇਸ ਰੈਸਪੀ ਦੇ ਮੁਤਾਬਿਕ ਬਣਾਓ ਇੱਕ ਵਾਰੀ, ਠੀਕ ਹੈ? ਤੁਸੀਂ ਬਹੁਤ ਵਾਰੀ ਬਣਾਈ ਹੋਣਗੀ, ਪਰ ਮੇਰੀ ਰੈਸਪੀ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ। ਚਲੋ ਜੀ, ਸਟਾਰਟ ਕਰਦੇ ਰੈਸਪੀ ਨੂੰ। ਓਕੇ ਜੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਪਾਲਕ। ਇਹਨੂੰ ਅੱਛੀ ਤਰ੍ਹਾਂ ਮੈਂ ਧੋ ਕੇ ਕਟਿੰਗ ਕਰ ਲਈ ਹੈ ਔਰ ਇਹਦੇ ਵਿੱਚ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਨਮਕ, ਹਰੀ ਮਿਰਚ। ਹਰੀਆਂ ਮਿਰਚਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੀਆਂ ਮਰਜ਼ੀ ਪਾ ਲਓ, ਜਿੰਨੀਆਂ ਸਪਾਈਸੀ ਚਾਹੀਦੀਆਂ। ਮੈਂ ਦੋ ਪਾਈਆਂ ਨੇ। ਔਰ ਇਹਦੇ ਵਿੱਚ ਜਿਹੜਾ ਲਸਣ ਹੈ, ਦਸ ਬਾਰਾਂ ਤੁਰੀਆਂ ਜ਼ਰੂਰ ਪਾਣੀਆਂ ਨੇ, ਕਿਉਂਕਿ ਜਿਹੜਾ ਬੋਇਲ ਦੇ ਨਾਲ ਇਹਦਾ ਟੇਸਟ ਬਣਦਾ ਨਾ, ਬਹੁਤ ਹੀ ਮਜ਼ੇ ਵਾਲਾ ਬਣਦਾ। ਅੱਜ ਮੈਂ ਬਹੁਤ ਹੈਲਦੀ ਵੇ ਦੇ ਨਾਲ ਤੁਹਾਨੂੰ ਪਾਲਕ ਦੀ ਰੈਸਪੀ ਦੱਸ ਰਹੀ ਹਾਂ ਔਰ ਬੜੇ ਤੁਸੀਂ ਧਿਆਨ ਦੇ ਨਾਲ ਇਹਨੂੰ ਦੇਖਣਾ ਕਿ ਕਿਸ ਤਰ੍ਹਾਂ। ਇਹਦੇ ਵਿੱਚ ਅੱਧਾ ਸਿਰਫ ਕਟੋਰੀ ਤੁਸੀਂ ਪਾਣੀ ਦੀ ਪਾਣੀ ਹੈ, ਕਿਉਂਕਿ ਤੁਹਾਨੂੰ ਪਤਾ ਪਾਲਕ ਸਾਗ ਪਾਣੀ ਆਪਣਾ ਹੀ ਬਹੁਤ ਛੱਡ ਜਾਂਦੇ ਨੇ। ਇਸ ਵਾਸਤੇ ਪਾਣੀ ਇੰਨਾ ਪਾਉਣ ਦੀ ਜ਼ਰੂਰਤ ਨਹੀਂ। ਸਿਰਫ ਤਿੰਨ ਸੀਟੀਆਂ ਅਸੀਂ ਦਵਾਉਣੀਆਂ ਨੇ ਤਾਂ ਪਾਲਕ ਸਾਡੀ ਤਿਆਰ ਹੋ ਜਾਣੀ ਹੈ। ਤੇ ਉਸ ਤੋਂ ਬਾਅਦ ਗ੍ਰਾਈਂਡ ਕਰਕੇ ਤੇ ਅਸੀਂ ਸਬਜ਼ੀ ਬਣਾਵਾਂਗੇ। ਅੱਜ ਬਣਾਵਾਂਗੇ ਅਸੀਂ ਪਾਲਕ ਪਨੀਰ। ਪਨੀਰ ਵਿੱਚ, ਪਾਲਕ ਵਿੱਚ ਤੁਸੀਂ ਮਸ਼ਰੂਮ ਵੀ ਪਾ ਸਕਦੇ ਹੋ। ਅਗਰ ਮਸ਼ਰੂਮ ਪਾਣੀ ਹੈ ਤਾਂ ਇੱਕ ਬੋਇਲ ਉਹਨੂੰ ਵੀ ਦਵਾ ਦਿਓ, ਇੱਕ ਘੱਟ ਤੋਂ ਘੱਟ ਇੱਕ ਸੀਟੀ, ਕਿਉਂਕਿ ਅਸੀਂ ਸਾਡੀ ਪਾਲਕ ਬਿਲਕੁਲ ਤਿਆਰ ਹੋ ਜਾਏਗੀ। ਬਾਅਦ ਚ ਮਸ਼ਰੂਮ ਪਾਓਗੇ ਤਾਂ ਪਾਲਕ ਬਹੁਤ ਜ਼ਿਆਦਾ ਫਿਰ ਉਹ ਮੈਸ਼ ਹੋ ਜਾਂਦੀ ਹੈ ਤੇ ਮਜ਼ਾ ਨਹੀਂ ਆਉਂਦਾ। ਅਗਰ ਤੁਸੀਂ ਮਸ਼ਰੂਮ ਪਾਣੀ ਹੈ ਤੇ ਉਹਨੂੰ ਸਾਈਡ ਤੇ ਇੱਕ ਸੀਟੀ ਦਵਾ ਲਓ ਕੁੱਕਰ ਵਿੱਚ, ਤੇ ਜੇ ਪਾਲਕ ਨਾਲ ਦਵਾਣੀ ਹੈ ਸੀਟੀ ਤੇ ਪਾਲਕ ਸਮੇਤ ਵੀ ਪਾ ਸਕਦੇ ਹੋ। ਬਾਅਦ ਚ ਤੁਸੀਂ ਸਾਬਤ ਮਸ਼ਰੂਮ ਕੱਢ ਕੇ ਉਹਨੂੰ ਕਟਿੰਗ ਕਰ ਲਓ, ਕਿਸੇ ਪੋਲੀਥੀਨ ਚ ਪਾ ਲਓ ਜਾਂ ਵੈਸੇ ਕਿਸ ਕਟੋਰੀ 'ਚ ਵੀ ਰੱਖ ਸਕਦੇ ਹੋ ਪਾਣੀ ਪਾ ਕੇ। ਬਟ ਮੈਂ ਅੱਜ ਬਣਾ ਰਹੀ ਹਾਂ ਪਾਲਕ ਪਨੀਰ, ਤੇ ਸਭ ਤੋਂ ਪਹਿਲੇ ਮੈਂ ਇਹਨੂੰ ਬੋਇਲ ਕਰਾਂਗੀ, ਫਿਰ ਇਹਨੂੰ ਗ੍ਰਾਈਂਡ ਕਰਾਂਗੀ। ਔਰ ਬੋਇਲ ਕਰਨ ਵਕਤ ਹਰੀ ਮਿਰਚ, ਨਮਕ, ਥੋੜਾ ਨਮਕ ਪਾ ਲਓ, ਜ਼ਿਆਦਾ ਨਾ ਪਾਓ, ਬਾਅਦ ਚ ਤੁਸੀਂ ਤੜਕੇ ਵਕਤ ਯੂਜ਼ ਕਰ ਲਓ। ਔਰ ਲਸਣ ਜ਼ਰੂਰ ਪਾਣਾ। ਮੈਂ ਦਸ ਬਾਰਾਂ ਲਸਣ ਦੀਆਂ ਤੁਰੀਆਂ ਪਾਈਆਂ, ਨੀਚੇ ਚਲੀਆਂ ਗਈਆਂ ਨੇ, ਤੇ ਘੱਟ ਤੋਂ ਘੱਟ ਦਸ ਬਾਰਾਂ ਤੁਸੀਂ ਲਸਣ ਦੀਆਂ ਤੁਰੀਆਂ ਜ਼ਰੂਰ ਪਾਣੀਆਂ ਨੇ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਤੇ ਬਹੁਤ ਹੀ ਮਜ਼ਾ ਆਉਂਦਾ ਹੈ। ਤਾਂ ਟੇਸਟ ਅਲੱਗ ਜਿਹਾ ਹੋ ਜਾਂਦਾ ਜਦੋਂ ਤੁਸੀਂ ਬੋਇਲ ਕਰਦੇ ਹੋ। ਤੜਕੇ ਵਕਤ ਵੀ ਅਸੀਂ ਪਾਵਾਂਗੇ, ਵੀ ਇਹ ਨਹੀਂ ਕਿ ਨਹੀਂ ਪਾਣਾ, ਬਟ ਅਸੀਂ ਲਸਣ ਇਹਦੇ ਵਿੱਚ ਜਦੋਂ ਬੋਇਲ ਪਾਉਂਦੇ ਹਾਂ ਨਾ, ਤਾਂ ਬਹੁਤ ਮਜ਼ਾ ਆਉਂਦਾ ਖਾ ਕੇ, ਤਾਂ ਅਲੱਗ ਜਿਹਾ ਟੇਸਟ ਆਉਂਦਾ ਪਾਲਕ ਦਾ। ਤੁਹਾਨੂੰ ਪਤਾ ਹੈ ਸਰਦੀਆਂ ਦੇ ਵਿੱਚ ਹੀ ਆਉਂਦੀ ਹੈ ਪਾਲਕ, ਗਰਮੀਆਂ 'ਚ ਮਿਲ ਤੇ ਜਾਂਦੀ ਪਰ ਉਹ ਚੀਜ਼ ਨਹੀਂ ਹੁੰਦੀ ਜੋ ਓਰੀਜਨਲ ਸਾਨੂੰ ਸਟੋਰਾਂ ਦੀ ਮਿਲ ਜਾਂਦੀ ਹੈ, ਪਰ ਸਾਨੂੰ ਅੱਜ ਕੱਲ੍ਹ ਫਰੈਸ਼ ਮਿਲਦੀ ਹੈ ਪਾਲਕ। ਬਹੁਤ ਹੀ ਗ੍ਰੀਨ ਗ੍ਰੀਨ ਪਾਲਕ ਅੱਜ ਕੱਲ੍ਹ ਆਈ ਹੋਈ ਹੈ ਔਰ ਇੰਨੀ ਫਰੈਸ਼ ਨਾ, ਕਿਉਂਕਿ ਉਸੇ ਵੇਲੇ ਲੈ ਕੇ ਆਉਂਦੇ ਨੇ ਕਟਿੰਗ ਕਰਕੇ ਤੇ ਨਾਲ ਹੀ ਸੇਲ ਕਰ ਦਿੰਦੇ ਨੇ। ਔਰ ਹਰੀ ਹਰੀ ਅੱਜ ਕੱਲ੍ਹ ਮਾਰਕੀਟ ਵਿੱਚ ਆਈ, ਵਿਟਾਮਿਨ ਸੀ ਭਰਪੂਰ ਹੁੰਦੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਖਾਓ ਤੇ ਬੱਚਿਆਂ ਨੂੰ ਵੀ ਖਿਲਾਓ। ਚਲੋ ਜੀ, ਅਸੀਂ ਰੈਸਪੀ ਸਟਾਰਟ ਕਰਨੇ ਹਾਂ। ਸਭ ਤੋਂ ਪਹਿਲੇ ਅਸੀਂ ਇਹਨੂੰ ਬੋਇਲ ਕਰਾਂਗੇ, ਠੀਕ ਹੈ ਜੀ। ਘੱਟ ਤੋਂ ਘੱਟ ਤਿੰਨ ਸੀਟੀਆਂ ਦਵਾਉਣੀਆਂ ਨੇ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਚਲੋ ਜੀ, ਹੁਣ ਅਸੀਂ ਰੱਖਣ ਲੱਗੇ ਕੁੱਕਰ ਗੈਸ ਤੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ।
ਮੁੰਡੇ ਲੈ ਕੇ ਡਾਕਟਰ ਕੋਲ ਗਿਆ। ਪਿੰਡ ਗਏ ਸੀ ਛਠ ਪੂਜਾ ਦੀ ਮਿਲੀ ਹੈ, ਪਿੰਡ ਗਏ ਸੀ ਤੇ ਵਾਪਸ ਆਇਆ, ਪਹਿਲਾਂ ਮੁੰਡੇ ਨੂੰ ਥੋੜਾ।
ਹਾਂਜੀ, ਸਾਡੀ ਪਾਲਕ ਹੋ ਗਈ ਹੈ ਤਿਆਰ ਬਿਲਕੁਲ ਤੇ ਅਸੀਂ ਹੁਣ ਇਹਨੂੰ ਬਲੈਂਡਰ ਨਾਲ ਕਰਾਂਗੇ ਪਹਿਲੇ ਚੋਪ ਅੱਛੀ ਤਰ੍ਹਾਂ, ਕਿਉਂਕਿ ਥੋੜੀ ਜ਼ਿਆਦਾ ਗਰਮ ਹੋਵੇ ਨਾ, ਫਿਰ ਵੀ ਕਦੇ ਵੀ ਬਲੈਂਡਰ ਨਹੀਂ ਮਾਰਨਾ ਚਾਹੀਦਾ। ਜਦੋਂ ਥੋੜੀ ਕੋਸੀ ਕੋਸੀ ਹੋਵੇ, ਫਿਰ ਉਸ ਟਾਈਮ ਬਲੈਂਡਰ ਮਾਰ ਦੇਣਾ। ਜ਼ਰੂਰੀ ਨਹੀਂ ਕਿ ਬਿਲਕੁਲ ਹੀ ਠੰਡਾ ਕਰਨਾ ਤੁਸੀਂ, ਠੰਡਾ ਕਰਕੇ ਫਿਰ ਟਾਈਮ ਜ਼ਿਆਦਾ ਲੈਂਦੇ ਨੇ। ਹੁਣ ਕੋਸੀ ਕੋਸੀ ਸੀਗੀ ਪਾਲਕ ਤੇ ਮੈਂ ਨਾਲ ਹੀ ਬਲੈਂਡਰ ਦਾ ਕੰਮ ਸ਼ੁਰੂ ਕਰ ਦਿੱਤਾ, ਠੀਕ ਹੈ। ਜਦੋਂ ਥੋੜੀ ਜਿਹੀ ਹਲਕੀ ਜਿਹੀ ਕੋਸੀ ਹੋ ਜਾਵੇ ਤੇ ਸਭ ਤੋਂ ਪਹਿਲੇ ਤੁਸੀਂ ਇਹੀ ਕੰਮ ਕਰਨਾ ਕਿ ਇਹਨੂੰ ਬਲੈਂਡਰ ਦੇ ਨਾਲ, ਅਗਰ ਤੁਹਾਨੂੰ ਪਾਣੀ ਘੱਟ ਲੱਗਦਾ ਤਾਂ ਪਾਣੀ ਪਾ ਲੈਣਾ, ਜੇ ਤੁਸੀਂ ਬਾਅਦ ਚ ਪਾਉਣਾ ਚਾਹੁੰਦੇ ਹੋ ਤਾਂ ਬਾਅਦ ਚ ਪਾ ਲੈਣਾ, ਕਿਉਂਕਿ ਬਿਲਕੁਲ ਸੁੱਕੀ ਸੁੱਕੀ ਵੀ ਗ੍ਰਾਈਂਡ ਨਹੀਂ ਹੋਣੀ, ਇਸ ਵਾਸਤੇ ਥੋੜਾ ਜਿਹਾ ਪਾਣੀ ਪਾ ਕੇ ਕਰਨਾ। ਗਰਮ ਪਰ ਪਾਣੀ ਪਾਣਾ, ਪਰ ਮੈਨੂੰ ਪਾਉਣ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਪਾਣੀ ਆਲਰੇਡੀ ਹੈਗਾ ਸੀ ਇਹਦੇ ਵਿੱਚ। ਬਹੁਤ ਵਧੀਆ ਮੈਸ਼ ਹੋ ਰਹੀ ਹੈ ਦੇਖੋ, ਇਸ ਵਾਸਤੇ ਮੈਂ ਪਾਣੀ ਨਹੀਂ ਪਾਇਆ। ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਥੋੜਾ ਕੋਸਾ ਪਾਣੀ ਬਲੈਂਡ ਤੋਂ ਪਹਿਲੇ ਹੀ ਪਾ ਦੇਣਾ। ਅੱਛੀ ਤਰ੍ਹਾਂ ਬਿਲਕੁਲ ਮੈਸ਼ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਮੋਟੇ ਮੋਟੇ ਮੂੰਹ ਚ ਆਣਗੇ ਪੱਤੇ ਤੇ ਅੱਛਾ ਨਹੀਂ ਲੱਗਦਾ। ਥੋੜਾ ਅੱਛੀ ਤਰ੍ਹਾਂ ਮਿਕਸ ਕਰਕੇ, ਥੱਲੇ ਉੱਪਰ ਕਰਕੇ ਤੇ ਅੱਛੀ ਤਰ੍ਹਾਂ ਇਹਨੂੰ ਬਲੈਂਡ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਕੜਛੀ ਮਾਰ ਕੇ ਅੱਛੀ ਤਰ੍ਹਾਂ ਦੇਖ ਲਓ ਕਿ ਕੋਈ ਪੱਤਾ ਸਾਬਤ ਤੇ ਨਹੀਂ ਰਹਿ ਸਕ ਰਹਿ ਗਿਆ। ਕਈ ਵਾਰੀ ਛੋਟੇ ਪੱਤੇ ਹੁੰਦੇ ਨੇ ਤੇ ਉਹ ਇੱਧਰ ਉੱਧਰ ਲੱਗ ਜਾਂਦੇ ਨੇ ਤੇ ਨਹੀਂ ਸਾਨੂੰ ਪਤਾ ਚੱਲਦਾ ਕਈ ਵਾਰੀ। ਤੇ ਅਸੀਂ ਕੀ ਕਰਨਾ, ਸਭ ਤੋਂ ਪਹਿਲੇ ਅਸੀਂ ਇਹੀ ਕੰਮ ਕਰਨਾ ਕਿ ਅਸੀਂ ਕੜਛੀ ਮਾਰ ਕੇ ਦੇਖੀਏ ਕਿ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਪੱਤਾ ਵਿੱਚ ਰਹਿ ਗਿਆ। ਇਹ ਦੇਖੋ ਜੀ, ਬਿਲਕੁਲ ਬਲੈਂਡ ਹੋ ਗਈ ਅੱਛੀ ਤਰ੍ਹਾਂ। ਇਹ ਦੇਖੋ ਜੀ, ਬਹੁਤ ਵਧੀਆ ਸਾਡੀ ਜਿਹੜੀ ਪਾਲਕ ਹੈ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਅਸੀਂ ਜਾਵਾਂਗੇ ਤੜਕੇ ਵੱਲ, ਠੀਕ ਹੈ ਜੀ। ਇਹ ਦੇਖੋ, ਮੈਂ ਕੜਾਹੀ ਰੱਖ ਦਿੱਤੀ ਹੈ ਤੇ ਹੁਣ ਅਸੀਂ ਤੜਕਾ ਲਗਾਵਾਂਗੇ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ 'ਚ ਤੇਲ ਗਰਮ ਹੋਣ ਤੇ ਜੀਰਾ।
ਸਮਾਨ ਅਸੀਂ ਬਿਲਕੁਲ ਪਹਿਲੇ ਹੀ ਰੈਡੀ ਕਰ ਲੈਣਾ, ਕਿਉਂਕਿ ਬਾਅਦ ਵਿੱਚ ਫਿਰ ਟਾਈਮ ਲੱਗਦਾ ਤੇ ਫਿਰ ਸਾਨੂੰ ਸਕਿੱਪ ਕਰਨੀ ਪੈਂਦੀ ਹੈ। ਅਸੀਂ ਸਭ ਤੋਂ ਪਹਿਲੇ ਜੀਰਾ ਪਾਵਾਂਗੇ ਇਹਦੇ ਵਿੱਚ, ਜਿੰਨਾ ਜ਼ਰੂਰਤ ਹੈ ਤੁਸੀਂ ਲੋੜ ਮੁਤਾਬਿਕ ਪਾ ਸਕਦੇ ਹੋ। ਤੇ ਨਾਲ ਹੀ ਅਸੀਂ ਪਾ ਦਾਂਗੇ ਇਹਦੇ ਵਿੱਚ ਲਸਣ, ਜੋ ਕਿ ਮੈਂ ਮੈਸ਼ ਕੀਤਾ ਹੋਇਆ ਚੰਗੀ ਤਰ੍ਹਾਂ, ਕਿਉਂਕਿ ਅਸੀਂ ਪਹਿਲੇ ਲਸਣ ਪਾਇਆ ਸੀ। ਬਟ ਅਗਰ ਤੁਸੀਂ ਘੱਟ ਖਾਂਦੇ ਹੋ ਤੇ ਨਾ ਵੀ ਪਾਓ, ਜ਼ਰੂਰੀ ਨਹੀਂ ਹੈ, ਸਕਿੱਪ ਵੀ ਕਰ ਸਕਦੇ ਹੋ। ਬਟ ਲਸਣ ਦਾ ਜੋ ਸਵਾਦ ਆਉਂਦਾ ਨਾ ਇਹਦੇ 'ਚ, ਮਜ਼ਾ ਹੀ ਆ ਜਾਂਦਾ। ਪਾਲਕ ਵਿੱਚ ਲਸਣ ਦਾ, ਜੇ ਸਾਗ ਵਿੱਚ ਪਾਓ ਤਾਂ ਵੀ ਬਹੁਤ ਵਧੀਆ ਲੱਗਦੇ ਨੇ, ਬਟ ਇਹਦੇ 'ਚ ਤਾਂ ਬਹੁਤ ਹੀ ਮਜ਼ਾ ਆਉਂਦਾ ਖਾ ਕੇ। ਤੇ ਇੱਕ ਵਾਰੀ ਜ਼ਰੂਰ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ। ਇਹਨੂੰ ਅੱਛੀ ਤਰ੍ਹਾਂ ਪਹਿਲੇ ਲਾਲ ਕਰਨਾ। ਹੁਣ ਅਸੀਂ ਜਿਹੜੇ ਪਿਆਜ਼ ਸੀ ਉਹ ਵੀ ਬਰੀਕ ਬਰੀਕ ਕੀਤੇ ਨੇ, ਪਰ ਲਸਣ ਨੂੰ ਅੱਛੀ ਤਰ੍ਹਾਂ ਪਹਿਲੇ ਭੁੰਨ ਲੈਣਾ ਚੰਗੀ ਤਰ੍ਹਾਂ, ਕੱਚਾ ਨਹੀਂ ਛੱਡਣਾ। ਸੇਕ ਮੀਡੀਅਮ ਹੀ ਰੱਖਣਾ, ਜ਼ਿਆਦਾ ਤੇਜ਼ ਵੀ ਨਹੀਂ ਰੱਖਣਾ, ਜ਼ਿਆਦਾ ਸਲੋ ਵੀ ਨਹੀਂ ਰੱਖਣਾ। ਹੁਣ ਅਸੀਂ ਪਾ ਦਾਂਗੇ ਪਿਆਜ਼। ਪਿਆਜ਼ ਆਪਣੀ ਲੋੜ ਦੇ ਮੁਤਾਬਿਕ, ਵੈਸੇ ਮੈਂ ਦੋ ਪਿਆਜ਼ ਕੱਟੇ ਨੇ, ਪਰ ਜਿੰਨਾ ਪਾਓਗੇ ਪਿਆਜ਼ ਉਨਾ ਹੀ ਮਜ਼ੇ ਵਾਲਾ ਬਣੇਗਾ। ਪਰ ਦੋ ਤੇ ਘੱਟ ਤੋਂ ਘੱਟ ਤੁਸੀਂ ਜ਼ਰੂਰ ਪਾਉਣੇ ਨੇ। ਇੱਕ ਗੁੱਛੀ ਪਾਲਕ ਦੀ ਸੀ, ਅੱਜ ਕੱਲ੍ਹ ਪਾਲਕ ਬਹੁਤ ਵੱਡੀਆਂ ਵੱਡੀਆਂ ਗੁੱਛੀਆਂ ਆ ਰਹੀਆਂ ਨੇ। ਹਰੀ ਮਿਰਚ ਅਸੀਂ ਪਹਿਲੇ ਵੀ ਦੋ ਪਾਈਆਂ ਸੀ, ਮੈਂ ਦੋ ਹੋਰ ਕੀਤੀਆਂ ਹੋਈਆਂ, ਕਿਉਂਕਿ ਜਿੱਦ ਤੱਕ ਕਰਾਰਾਪਨ ਨਾ ਨਾ ਹੋਵੇ, ਮੇਥੀ ਹੋਵੇ, ਸਾਗ ਹੋਵੇ, ਪਾਲਕ ਹੋਵੇ, ਇਹਦੇ 'ਚ ਕਰਾਰਾਪਨ ਜ਼ਰੂਰ ਆਉਣਾ ਚਾਹੀਦਾ। ਅਗਰ ਕਰਾਰਾ ਨਹੀਂ ਨਾ ਬਣਦਾ ਤੇ ਮਜ਼ਾ ਵੀ ਨਹੀਂ ਆਉਂਦਾ ਖਾਣ ਦਾ। ਤੇ ਇਹਦੇ 'ਚ ਜ਼ਰੂਰ ਹਰੀਆਂ ਮਿਰਚਾਂ ਜਿਹੜੀਆਂ ਨੇ ਉਹ ਜ਼ਰੂਰ ਤੁਸੀਂ ਤਿੰਨ ਚਾਰ ਪਾਓ। ਹੁਣ ਨਾਲ ਹੀ ਮੈਂ ਹਰੀਆਂ ਮਿਰਚਾਂ ਸੁੱਟਣ ਲੱਗੀ ਹਾਂ। ਮੈਂ ਦੋ ਹੋਰ ਵੱਡੀਆਂ ਵੱਡੀਆਂ ਕੱਟ ਲਈਆਂ ਨੇ। ਅੱਜ ਕੱਲ੍ਹ ਇੰਨੀ ਕੌੜੀ ਨਹੀਂ ਆ ਰਹੀ ਮਿਰਚ, ਮੋਟੀ ਮੋਟੀ ਮਿਰਚ ਆ ਰਹੀ ਹੈ। ਅਗਰ ਤੁਹਾਡੇ ਬੱਚੇ ਨਹੀਂ ਖਾਂਦੇ, ਤੁਸੀਂ ਘੱਟ ਵੀ ਪਾ ਸਕਦੇ ਹੋ, ਕਿਉਂਕਿ ਜਦੋਂ ਪਨੀਰ ਪੈ ਜਾਣਾ ਨਾ, ਹੋਰ ਫਿੱਕੀ ਲੱਗਣ ਲੱਗ ਜਾਣੀ। ਜਿਉਂ ਹੀ ਪਿਆਜ਼ ਭੁੰਨਦੇ ਨੇ, ਅਸੀਂ ਦੋ ਟਮਾਟਰਾਂ ਦੀ ਪਿਊਰੀ ਬਣਾਈ ਹੋਈ ਹੈ। ਤੇ ਤੁਸੀਂ ਵੀ ਕੱਟ ਕੇ ਨਹੀਂ ਪਾਣੇ ਪਿਆਜ਼, ਅਗਰ ਤੁਸੀਂ ਸੋਰੀ ਟਮਾਟਰ ਕੱਟ ਕੇ ਨਹੀਂ ਪਾਣੇ। ਜੇ ਤੁਸੀਂ ਕੱਟ ਕੇ ਪਾਓਗੇ ਤਾਂ ਮੋਟੇ ਮੋਟੇ ਮੂੰਹ ਚ ਆਉਣਗੇ, ਉਹ ਮਜ਼ਾ ਨਹੀਂ ਆਉਂਦਾ। ਇਸ ਵਾਸਤੇ ਤੁਸੀਂ ਕੋਸ਼ਿਸ਼ ਇਹੀ ਕਰਿਆ ਕਰੋ ਕਿ ਮੈਸ਼ ਕਰ ਲਓ, ਪਿਊਰੀ ਬਣਾ ਲਓ ਉਹਦੀ। ਠੀਕ ਹੈ ਜੀ।
ਅੱਛੀ ਤਰ੍ਹਾਂ ਭੁੱਜ ਜਾਂਦਾ ਨਾ, ਤੇ ਫਿਰ ਅਸੀਂ ਪਾਵਾਂਗੇ ਟਮਾਟਰ। ਹਾਂਜੀ, ਹੁਣ ਅਸੀਂ ਪਾਵਾਂਗੇ ਸੁੱਕਾ ਧਨੀਆ ਤੇ ਨਾਲ ਹੀ ਅਸੀਂ ਪਾ ਦਾਂਗੇ ਟਮਾਟਰ ਦੀ ਪਿਊਰੀ। ਇੱਥੇ ਸਾਨੂੰ ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਪੈਣੀ ਹੈ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇੱਥੇ ਅਸੀਂ। ਹਾਂਜੀ, ਸਾਡਾ ਤੜਕਾ ਬਹੁਤ ਵਧੀਆ ਤਿਆਰ ਹੋ ਰਿਹਾ। ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਇਹਨੂੰ ਭੁੰਨਾਂਗੇ, ਕਿਉਂਕਿ ਮਸਾਲਾ ਵਿੱਚ ਜੇ ਕੱਚਾ ਕੱਚਾ ਰਹਿ ਜਾਏਗਾ ਤੇ ਮਜ਼ਾ ਨਹੀਂ ਆਉਣਾ। ਇਸ ਵਾਸਤੇ ਇਹਨੂੰ ਅੱਛੀ ਤਰ੍ਹਾਂ ਭੁੰਨਣਾ ਪਹਿਲੇ। ਹਾਂਜੀ, ਹੁਣ ਅਸੀਂ ਪਾਵਾਂਗੇ ਸਭ ਤੋਂ ਪਹਿਲੇ ਦੇਗੀ ਮਿਰਚ। ਦੇਗੀ ਮਿਰਚ ਕਲਰ ਵਾਸਤੇ ਜ਼ਰੂਰ ਪਾਣੀ ਹੈ ਔਰ ਨਾਲ ਹੀ ਪਾ ਦਾਂਗੇ ਹਲਦੀ। ਹਲਦੀ ਪਾਊਡਰ ਵੀ ਮਰਜ਼ੀ ਦੇ ਮੁਤਾਬਕ ਪਾਓ। ਔਰ ਜਿਹੜਾ ਤੁਸੀਂ ਨਮਕ ਪਾਇਆ ਨਾ, ਨਮਕ ਤੁਸੀਂ ਪਹਿਲੇ ਵੀ ਪਾ ਦਿੱਤਾ ਤੇ ਹੁਣ ਤੁਸੀਂ ਘੱਟ ਹੀ ਪਾਉਣਾ, ਕਿਉਂਕਿ ਜੇ ਜ਼ਿਆਦਾ ਨਮਕ ਹੋ ਗਿਆ ਤੇ ਨਿਕਾਲਣਾ ਬੜਾ ਮੁਸ਼ਕਲ ਹੋ ਜਾਂਦਾ। ਇਸ ਵਾਸਤੇ ਤੁਸੀਂ ਪਹਿਲੇ ਨਮਕ ਘੱਟ ਹੀ ਪਾਓ ਤੇ ਫਿਰ ਜ਼ਰੂਰਤ ਹੋਏਗੀ ਤੁਸੀਂ ਹੋਰ ਪਾ ਲੈਣਾ, ਠੀਕ ਹੈ ਜੀ। ਹੁਣ ਇਹਦੇ ਥੋੜ੍ਹਾ ਜਿਹਾ ਪਾਵਾਂਗੇ ਪਾਓ ਭਾਜੀ ਮਸਾਲਾ ਜਾਂ ਚਿਕਨ ਮਸਾਲਾ ਜਾਂ ਕਿਚਨ ਮਸਾਲਾ, ਤੁਹਾਡੇ ਕੋਲ ਕੋਈ ਵੀ ਪਿਆ ਹੋਇਆ ਨਾ ਮਸਾਲਾ, ਅੱਧਾ ਕੁ ਚਮਚ ਉਹ ਜ਼ਰੂਰ ਪਾਉਣਾ ਤੁਸੀਂ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਪਾਓ ਭਾਜੀ ਮਸਾਲਾ। ਇਹਦੇ ਨਾਲ ਜਿਹੜਾ ਫਲੇਵਰ ਹੈ ਨਾ, ਬਹੁਤ ਵਧੀਆ ਆਉਂਦਾ। ਅਗਰ ਤੁਸੀਂ ਨਹੀਂ ਪਾਣਾ ਚਾਹੁੰਦੇ ਤੇ ਇਹਦੀ ਜਗ੍ਹਾ ਤੇ ਤੁਸੀਂ ਦਹੀਂ ਵੀ ਪਾ ਸਕਦੇ ਹੋ। ਹੁਣ ਅਸੀਂ ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ। ਅਗਰ ਜ਼ਿਆਦਾ ਸਪਾਈਸੀ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਇਹ ਦੇਖੋ ਜੀ ਕਿ ਮਸਾਲਾ ਕਿੰਨਾ ਵਧੀਆ ਤਿਆਰ ਹੋ ਗਿਆ, ਦੇਖੋ। ਇਹ ਦੇਖੋ ਜੀ, ਮਸਾਲਾ ਸਾਡਾ ਬਹੁਤ ਹੀ ਵਧੀਆ ਤਿਆਰ ਹੋ ਗਿਆ। ਤੇ ਹੁਣ ਸਾਡੀ ਇੱਕ ਚੀਜ਼ ਰਹਿ ਗਈ ਹੈ, ਜੋ ਕਿ ਅਸੀਂ ਮਲਾਈ ਪਾਣੀ ਹੈ। ਅੱਜ ਮੇਰੇ ਕੋਲ ਪੁਰਾਣੀ ਮਲਾਈ ਨਹੀਂ ਸੀ, ਬਟ ਮੈਂ ਅੱਜ ਤਾਜ਼ੀ ਮਲਾਈ ਪਾਉਣ ਲੱਗੀ ਹਾਂ ਵਿੱਚ। ਅਗਰ ਤੁਹਾਡੇ ਕੋਲ ਇੱਕ ਦੋ ਦਿਨ ਦੀ ਪੁਰਾਣੀ ਮਲਾਈ ਪਈ ਹੈ, ਉਹ ਜ਼ਰੂਰ ਪਾਓ, ਕਿਉਂਕਿ ਉਹ ਬਹੁਤ ਗਾੜ੍ਹੀ ਹੋਈ ਹੁੰਦੀ ਹੈ ਤੇ ਅਸੀਂ ਘਿਓ ਕੱਢ ਲਿਆ ਸੀ, ਸਾਨੂੰ ਯਾਦ ਨਹੀਂ ਰਹੀ, ਇਸ ਵਾਸਤੇ ਅਸੀਂ ਤਾਜ਼ੀ ਮਲਾਈ ਪਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਤੁਸੀਂ ਜੇ ਤੁਹਾਡੇ ਕੋਲ ਪੁਰਾਣੀ ਪਈ ਹੈ ਤੇ ਪੁਰਾਣੀ ਪਾਓ ਦੋ ਤਿੰਨ ਦਿਨ ਦੀ। ਹੁਣ ਮੈਂ ਪਾ ਰਹੀ ਹਾਂ ਦੋ ਤਿੰਨ ਚਮਚ ਮਲਾਈ ਦੇ।
ਕਿਉਂਕਿ ਮਲਾਈ ਦੇ ਨਾਲ ਇਹਦਾ ਫਲੇਵਰ ਬਹੁਤ ਹੀ ਵਧੀਆ ਹੋ ਜਾਂਦਾ ਔਰ ਇੰਨੀ ਕੁ ਟੇਸਟੀ ਬਣਦੀ ਹੈ ਨਾ ਇਹ, ਕਲਰ ਹੀ ਚੇਂਜ ਹੋ ਜਾਂਦਾ ਮਲਾਈ ਪਾ ਕੇ। ਹੁਣ ਅਸੀਂ ਦੋ ਕੁ ਮਿੰਟ ਇਹਨੂੰ ਫਿਰ ਭੁੰਨਾਂਗੇ। ਜ਼ਿਆਦਾ ਸੇਕ ਤੇਜ਼ ਨਹੀਂ ਕਰਨਾ, ਸਲੋ ਹੀ ਰੱਖਣਾ ਸਪੀਡ ਨੂੰ। ਨਾਲ ਹੀ ਮੈਂ ਇੱਕ ਚਮਚ ਦਹੀਂ ਦਾ ਵੀ ਪਾਉਣ ਲੱਗੀ ਟੇਸਟ ਬਣਾਉਣ ਵਾਸਤੇ ਹੋਰ। ਇੱਕ ਚਮਚ ਪਾਵਾਂਗੇ ਦਹੀਂ ਦਾ ਵੀ। ਪਹਿਲੇ ਮਲਾਈ ਪਾ ਲਓ, ਇੱਕ ਦੋ ਮਿੰਟ ਬਾਅਦ ਫਿਰ ਤੁਸੀਂ ਦਹੀਂ ਪਾਣਾ। ਇੱਕਦਮ ਨਹੀਂ ਪਾਣੀਆਂ ਦੋਨੋਂ ਚੀਜ਼ਾਂ, ਨਹੀਂ ਤਾਂ ਫਟ ਜਾਏਗੀ ਜਾਂ ਦੋਨੋਂ ਚੀਜ਼ਾਂ ਤੁਹਾਡੀਆਂ ਮਿਕਸ ਹੋ ਗਈਆਂ। ਤੇ ਤੇ ਹੁਣ ਅਸੀਂ ਪਾ ਦਾਂਗੇ ਪਾਲਕ। ਸਾਰੀ ਪਾਲਕ ਅਸੀਂ ਵਿੱਚ ਪਲਟ ਦੇਵਾਂਗੇ। ਪਾਣੀ ਦੇ ਵਿੱਚ ਬਿਲਕੁਲ ਨਹੀਂ ਜ਼ਰੂਰਤ ਪੈਣੀ। ਫਿਰ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਗਾੜ੍ਹੀ ਹੈ ਤੇ ਤੁਸੀਂ ਗਰਮ ਪਾਣੀ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਠੰਡਾ ਪਾਣੀ ਬਿਲਕੁਲ ਨਹੀਂ ਪਾਣਾ, ਕਿਉਂਕਿ ਇਹ ਬਹੁਤ ਹੀ ਵਧੀਆ ਤੁਹਾਡੀ ਪਾਲਕ ਬਣੀ ਹੋਈ ਹੈ। ਠੰਡਾ ਪਾਣੀ ਪਾ ਕੇ ਟੇਸਟ ਦਾ ਖਰਾਬ ਨਾ ਕਰਨਾ ਹੈਗਾ। ਜੇ ਤੁਹਾਡੀ ਵੀ ਇਸ ਤਰ੍ਹਾਂ ਹੀ ਹੈ, ਇੰਨੀ ਕੁ ਗਾੜ੍ਹੀ ਹੈ ਤੇ ਬਹੁਤ ਹੀ ਵਧੀਆ, ਕਿਉਂਕਿ ਜੇ ਪਨੀਰ ਪੈਣਾ ਤੇ ਆਪਣੇ ਆਪ ਬਹੁਤ ਵਧੀਆ ਬਣ ਜਾਣੀ ਹੈ ਨਾ। ਇਸ ਵਾਸਤੇ ਤੁਸੀਂ ਇਹਦੇ 'ਚ ਪਾਣੀ ਪਾਉਣ ਦੀ ਖੇਚਲ ਨਾ ਕਰਨਾ। ਹੁਣ ਅਸੀਂ ਇਹਨੂੰ ਮਿਕਸ ਕਰਕੇ ਨਾ ਘੱਟ ਤੋਂ ਘੱਟ ਪੰਜ ਮਿੰਟ ਨੂੰ ਰਿੱਝਣ ਦੇਵਾਂਗੇ, ਤਾਂ ਕਿ ਜਿਹੜੇ ਮਸਾਲੇ ਨੇ, ਜਿਹੜਾ ਅਸੀਂ ਤੜਕਾ ਤਿਆਰ ਕੀਤਾ, ਇਹਦੇ ਵਿੱਚ ਅੱਛੀ ਤਰ੍ਹਾਂ ਰਚ ਜਾਵੇ। ਘੱਟ ਤੋਂ ਘੱਟ ਚਾਰ ਪੰਜ ਮਿੰਟ ਜ਼ਰੂਰ ਇਹਨੂੰ ਰੱਖਣਾ ਹੈ, ਸਿਮ ਤੇ ਰੱਖਣਾ, ਜ਼ਿਆਦਾ ਤੇਜ਼ ਨਹੀਂ ਸੇਕ ਕਰਨਾ। ਇਹ ਦੇਖੋ ਜੀ, ਕਿੰਨੀ ਵਧੀਆ ਪਾਲਕ ਸਾਡੀ ਤਿਆਰ ਹੋ ਗਈ ਹੈ। ਹੁਣ ਇੱਥੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਕਿਉਂਕਿ ਨਮਕ ਅਸੀਂ ਦੋ ਵਾਰੀ ਪਾਇਆ ਤੇ ਕਈ ਵਾਰੀ ਹੋ ਜਾਂਦਾ ਹੈ ਕਿ ਤੇਜ਼ ਨਾ ਹੋ ਜਾਏ ਨਮਕ। ਇਸ ਵਾਸਤੇ ਤੁਸੀਂ ਸਪੂਨ 'ਚ ਥੋੜ੍ਹਾ ਜਿਹਾ ਪਾ ਕੇ ਪਾਲਕ ਨੂੰ ਤੇ ਨਮਕ ਚੈੱਕ ਕਰ ਲਓ। ਹਾਂਜੀ, ਬਿਲਕੁਲ ਠੀਕ ਹੈ ਨਮਕ। ਇਸ ਕੰਡੀਸ਼ਨ ਤੇ ਆ ਕੇ ਤੁਸੀਂ ਨਮਕ ਜ਼ਰੂਰ ਚੈੱਕ ਕਰਨਾ।
ਹੁਣ ਅਸੀਂ ਇਹਨੂੰ ਕਵਰ ਕਰਕੇ ਰੱਖ ਦੇਵਾਂਗੇ। ਘੱਟ ਤੋਂ ਘੱਟ ਚਾਰ ਪੰਜ ਮਿੰਟ ਵਾਸਤੇ ਜ਼ਰੂਰ ਇਹਨੂੰ ਪੱਕਣ ਦਿਓ। ਜਿਹੜਾ ਤੁਸੀਂ ਮਸਾਲਾ ਤਿਆਰ ਕੀਤਾ ਨਾ, ਤੜਕਾ ਲਗਾਇਆ, ਤੇ ਉਹ ਪਤਾ ਕੀ ਹੁੰਦਾ ਕਿ ਇਹਦੇ 'ਚ ਅੱਛੀ ਤਰ੍ਹਾਂ ਜਦੋਂ ਮਿਕਸ ਹੋ ਜਾਂਦਾ ਨਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਤੇ ਜੇ ਤੁਸੀਂ ਕਾਹਲੀ ਕਰੋਗੇ, ਫਟਾਫਟ ਪਨੀਰ ਪਾਤਾ, ਸਭ ਕੁਝ ਪਾਤਾ, ਵਿਹਲੇ ਹੋ ਗਏ, ਉਹ ਕੰਮ ਨਹੀਂ ਕਰਨਾ। ਘੱਟ ਤੋਂ ਘੱਟ ਇਹਨੂੰ ਪੰਜ ਚਾਰ ਮਿੰਟ, ਪੰਜ ਮਿੰਟ ਜ਼ਰੂਰ ਇਹਨੂੰ ਰਿੱਝਣ ਦੇਣਾ, ਠੀਕ ਹੈ ਜੀ। ਬਿਲਕੁਲ ਮੈਂ ਸਿਮ ਤੇ ਰੱਖੀ ਹੋਈ, ਦੇਖ ਲਓ ਗੈਸ ਤੁਸੀਂ, ਗੈਸ ਵੀ ਤੁਹਾਨੂੰ ਨਜ਼ਰ ਨਹੀਂ ਆ ਰਹੀ, ਬਿਲਕੁਲ ਘੱਟ ਗੈਸ ਤੇ ਰੱਖੀ ਹੋਈ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਇਹਨੂੰ ਚਾਰ ਪੰਜ ਮਿੰਟ ਵਾਸਤੇ ਜ਼ਰੂਰ ਰੱਖ ਦਿਓ ਸਾਈਡ ਤੇ। ਉਨੀ ਦੇਰ ਆਪਣੇ ਫੁਲਕੇ ਉਤਾਰ ਲਓ, ਕੋਈ ਹੋਰ ਕੰਮ ਕਰ ਲਓ, ਤੇ ਪਨੀਰ ਤੁਹਾਡਾ ਕੱਟਿਆ ਹੋਏਗਾ, ਬਸ ਵਿੱਚ ਸੁੱਟਣਾ, ਤੁਹਾਡੀ ਤਿਆਰ ਹੋ ਗਈ ਸਬਜ਼ੀ। ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣਦੀ ਹੈ। ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨਾਲ ਬਣਾ ਕੇ ਖਿਲਾਣਾ ਔਰ ਬੱਚੇ ਵੀ ਖੁਸ਼ ਹੋ ਕੇ ਖਾਣਗੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਤਿੰਨ ਚਾਰ ਮਿੰਟ ਬਾਅਦ ਮਿਲਦੀ ਹਾਂ। ਹਾਂਜੀ, ਤਿੰਨ ਚਾਰ ਮਿੰਟ ਹੋ ਗਏ ਨੇ। ਹੁਣ ਅਸੀਂ ਪਾਵਾਂਗੇ ਇੱਕ ਚਮਚ ਸੌਸ ਵਿੱਚ, ਇਹਨੂੰ ਟੇਸਟੀ ਹੋਰ ਬਣਾਉਣ ਵਾਸਤੇ ਟੋਮੈਟੋ ਸੌਸ ਪਾਵਾਂਗੇ, ਜਿਹੜੀ ਕਿ ਸਾਡੇ ਘਰ ਦੀ ਹੁੰਦੀ ਹੈ, ਜਿਹੜੀ ਅਸੀਂ ਲਿਆਂਦੀ ਹੁੰਦੀ ਬਾਜ਼ਾਰੋਂ। ਇਹ ਟੋਮੈਟੋ ਕੈਚਅਪ, ਠੀਕ ਹੈ ਜੀ, ਜਿਹੜੀ ਅਸੀਂ ਆਮ ਯੂਜ਼ ਕਰਦੇ ਹਾਂ, ਉਹ ਪਾਓਗੇ ਇੱਕ ਚਮਚ। ਤੁਸੀਂ ਫਿਰ ਦੇਖਣਾ ਕਿੰਨੀ ਕੁ ਟੇਸਟੀ ਬਣਦੀ ਹੈ, ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ ਕਿ ਇੰਨੀ ਸਵਾਦ, ਔਰ ਵੱਡੇ ਵੱਡੇ ਹੋਟਲਾਂ ਨੂੰ ਵੀ ਪਿੱਛੇ ਸੁੱਟੇਗੀ ਇਹ, ਉਹਨਾਂ ਦੀ ਵੀ ਰੈਸਪੀ ਪਿੱਛੇ ਸੁੱਟੇਗੀ ਅਗਰ ਤੁਸੀਂ ਇੱਕ ਵਾਰੀ ਇਹਦੇ ਨਾਲ ਬਣਾਓਗੇ ਤਾਂ। ਬਸ ਦੋ ਕੁ ਮਿੰਟ ਹੋਰ ਰੱਖਾਂਗੇ, ਕਿਉਂਕਿ ਅਜੇ ਤਿੰਨ ਮਿੰਟ ਹੀ ਹੋਏ ਸੀਗੇ, ਸੌਸ ਪਾਣੀ ਸੀ ਮੈਂ, ਇਸ ਵਾਸਤੇ ਹੁਣ ਅਸੀਂ ਵੇਟ ਕਰਦੇ ਹਾਂ ਦੋ ਕੁ ਮਿੰਟ। ਹਾਂਜੀ, ਦੇਖੋ ਪੂਰੇ ਪੰਜ ਮਿੰਟ ਹੋ ਗਏ ਨੇ ਔਰ ਜਿਹੜੀ ਸਬਜ਼ੀ ਉਹਨੇ ਘਿਓ ਦੇਖੋ ਛੱਡ ਦਿੱਤਾ, ਔਰ ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ ਅੱਛੀ ਤਰ੍ਹਾਂ। ਪਾਣੀ ਤੁਸੀਂ ਅਗਰ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਇਹਨੂੰ ਸੁਕਾ ਲਓ, ਅਦਰਵਾਈਜ਼ ਵੈਸੇ ਲੋੜ ਨਹੀਂ। ਜਦੋਂ ਤੁਸੀਂ ਪਨੀਰ ਪਾਣਾ ਨਾ, ਪਨੀਰ ਨੇ ਵੀ ਕਾਫੀ ਚੂਸ ਲੈਣਾ। ਔਰ ਇਹ ਬਹੁਤ ਹੀ ਵਧੀਆ ਬਣ ਗਈ ਤੁਹਾਡੀ। ਇਹ ਦੇਖੋ ਜੀ, ਪਾਲਕ ਕਿੰਨੀ ਵਧੀਆ ਬਣ ਗਈ। ਔਰ ਅਗਰ ਤੁਹਾਨੂੰ ਲੱਗਦਾ ਕਿ ਹੋਰ ਮੈਸ਼ ਕਰਨੀ ਹੈ ਤੇ ਤੁਸੀਂ ਇੱਥੇ ਬਲੈਂਡਰ ਫਿਰ ਮਾਰ ਸਕਦੇ ਹੋ, ਬਟ ਬਾਅਦ ਵਿੱਚ ਫਿਰ ਪਨੀਰ ਪਾ ਕੇ ਫਿਰ ਨਹੀਂ ਕਰਨਾ ਤੁਸੀਂ। ਮੈਨੂੰ ਲੱਗਦਾ ਥੋੜ੍ਹਾ ਜਿਹਾ ਬਲੈਂਡਰ ਹੋਰ ਮਾਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸਾਡਾ ਮਸਾਲਾ ਉਹ ਵੀ ਅੱਛੀ ਤਰ੍ਹਾਂ ਮਿਕਸ ਹੋ ਜਾਏਗਾ ਚੰਗੀ ਤਰ੍ਹਾਂ। ਤੇ ਅਸੀਂ ਹੁਣ ਗੈਸ ਬੰਦ ਕਰਕੇ ਇੱਕ ਵਾਰੀ ਫਿਰ ਬਲੈਂਡਰ ਨੂੰ ਮਾਰਾਂਗੇ। ਨੀਚੇ ਰੱਖ ਲੈਂਦੇ ਹਾਂ ਅਸੀਂ, ਕਿਉਂਕਿ ਅਸੀਂ ਗੈਸ ਤੋਂ ਉਤਾਰ ਕੇ ਕੰਮ ਕਰ ਸਕਦੇ ਹਾਂ, ਪਹਿਲੇ ਨਹੀਂ ਕਰਾਂਗੇ। ਹੁਣ ਤੁਸੀਂ ਹਲਕਾ ਹਲਕਾ ਇਹਦੇ 'ਚ ਬਲੈਂਡਰ ਮਾਰੋਗੇ ਤਾਂ ਕਿ ਇਹ ਅੱਛੀ ਤਰ੍ਹਾਂ ਮਿਕਸ ਹੋ ਜਾਏ।
ਬਸ ਜੀ, ਇੰਨਾ ਕੁ ਬਲੈਂਡਰ ਮਾਰਨਾ ਤਾਂ ਕਿ ਸੌਫਟ ਹੋ ਜਾਵੇ ਤੁਹਾਡੀ, ਹੋਰ ਵੀ ਹੋਰ ਮੁਲਾਇਮ ਬਣ ਜਾਵੇ। ਠੀਕ ਹੈ ਜੀ। ਹੁਣ ਸਾਡਾ ਬਿਲਕੁਲ ਪਨੀਰ ਤਿਆਰ ਹੋ ਗਿਆ। ਬਹੁਤ ਵਧੀਆ ਬਣ ਗਿਆ ਸਾਡਾ ਪਾਲਕ ਪਨੀਰ। ਤੇ ਹੁਣ ਅਸੀਂ ਗੈਸ ਅਸੀਂ ਬਿਲਕੁਲ ਬੰਦ ਰੱਖਣੀ ਹੈ, ਗੈਸ ਨੂੰ ਨਹੀਂ ਚਲਾਉਣਾ। ਤੇ ਜਿਹੜਾ ਪਨੀਰ ਅਸੀਂ, ਮੈਂ ਢਾਈ ਸੌ ਗ੍ਰਾਮ ਪਨੀਰ ਲਿਆ, ਤੁਸੀਂ ਜਿੰਨਾ ਮਰਜ਼ੀ ਪਾ ਸਕਦੇ ਹੋ ਆਪਣੀ ਮਰਜ਼ੀ ਦੇ ਮੁਤਾਬਿਕ। ਤੇ ਹੁਣ ਅਸੀਂ ਇਹਨੂੰ ਕਰ ਦੇਵਾਂਗੇ ਮਿਕਸ। ਜ਼ਿਆਦਾ ਕੜਛੀ ਨਹੀਂ ਮਾਰਨੀ ਤਾਂ ਕਿ ਸਾਡਾ ਪਨੀਰ ਘੁਲ ਨਾ ਜਾਵੇ ਜ਼ਿਆਦਾ। ਤੇ ਹੁਣ ਅਸੀਂ ਪਾ ਦਾਂਗੇ ਉੱਪਰ ਧਨੀਆ, ਹਰਾ ਹਰਾ ਧਨੀਆ ਕੱਟੋ ਤੇ ਇਹਦੇ ਉੱਤੇ ਪਾ ਦਿਓ। ਠੀਕ ਹੈ ਜੀ। ਇਹਨੂੰ ਕਵਰ ਕਰ ਦਿਓ ਤੇ ਹਰਾ ਧਨੀਆ ਕੱਟ ਕੇ ਇਹਦੇ ਉੱਪਰ ਪਾ ਦੇਣਾ ਅਸੀਂ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਹਾਂਜੀ, ਹੁਣ ਅਸੀਂ ਪਾਵਾਂਗੇ ਇਹਦੇ ਤੇ ਧਨੀਆ। ਕਈ ਲੋਕ ਸੋਚਦੇ ਨੇ ਕਿ ਮੇਥੀ, ਪਾਲਕ, ਸਾਗ 'ਚ ਧਨੀਆ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਤੇ ਨਹੀਂ ਗੱਲ ਹੈਗੀ। ਜ਼ਰੂਰੀ ਨਹੀਂ ਕਿ ਗ੍ਰੀਨ ਵੈਜੀਟੇਬਲ ਨੇ ਤੇ ਇਹਦੇ 'ਚ ਅਸੀਂ ਧਨੀਆ ਨਹੀਂ ਪਾਉਣਾ। ਧਨੀਆ ਜ਼ਰੂਰ ਪਾਓ, ਧਨੀਏ ਦਾ ਫਲੇਵਰ ਆਪਣਾ ਹੀ ਆਉਂਦਾ। ਇਹ ਨਾ ਸੋਚਣਾ ਕਿ ਧਨੀਆ ਅਸੀਂ ਪਾ ਦਾਂਗੇ ਤਾਂ ਇਹਦਾ ਟੇਸਟ ਖਰਾਬ ਹੋ ਜਾਏਗਾ, ਬਿਲਕੁਲ ਵੀ ਨਹੀਂ। ਇਹ ਤੇ ਸਗੋਂ ਟੇਸਟ ਹੋਰ ਵਧਾਉਂਦਾ ਜਿਹੜਾ ਧਨੀਆ ਨਾ, ਤੁਸੀਂ ਪਾਓ ਜ਼ਰੂਰ ਉਹਦੇ ਉੱਤੇ, ਫਲੇਵਰ ਬਹੁਤ ਆਉਂਦਾ। ਦੇਖੋ, ਸਰਦੀ 'ਚ ਤੇ ਕੋਈ ਦਿੱਕਤ ਨਹੀਂ, ਗਰਮੀ 'ਚ ਹਾਂ ਦਿੱਕਤ ਹੁੰਦੀ ਹੈ, ਕਿਉਂਕਿ ਤੁਸੀਂ ਧਨੀਆ ਸਾਨੂੰ ਮਿਲਦਾ ਨਹੀਂ ਗਰਮੀ ਦੇ ਵਿੱਚ, ਬਹੁਤ ਹੀ ਘੱਟ ਮਿਲਦਾ, ਔਰ ਸਟੋਰਾਂ ਦਾ ਧਨੀਆ ਹੁੰਦਾ ਜਿਹੜਾ ਕਿ ਸਾਨੂੰ ਅੱਛਾ ਵੀ ਨਹੀਂ ਲੱਗਦਾ, ਸੁੱਕਾ ਸੁੱਕਾ ਹੁੰਦਾ। ਤੇ ਜਿਹੜਾ ਸਰਦੀ ਦਾ ਧਨੀਆ ਹੁੰਦਾ ਉਹ ਤਾਂ ਵੈਸੇ ਵੀ ਬੜਾ ਵਧੀਆ ਹੁੰਦਾ। ਮੈਂ ਹੁਣ ਤੁਹਾਨੂੰ ਕੌਲੀ 'ਚ ਕੱਢ ਕੇ ਦਿਖਾ ਰਹੀ ਹਾਂ, ਪਲੇਟਿੰਗ ਕਰਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦਾ ਪਨੀਰ ਬਣਿਆ। ਬਹੁਤ ਹੀ ਟੇਸਟੀ ਬਣਿਆ। ਹੁਣ ਕੀ ਤੁਸੀਂ ਕਰਨਾ, ਇੱਕ ਹੋਰ ਕੰਮ ਕਰਾਂਗੇ ਆਪਾਂ। ਇਹਨੂੰ ਡੈਕੋਰੇਸ਼ਨ ਕਿਵੇਂ ਕਰਨਾ ਆਪਾਂ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਹਾਂਜੀ, ਉਸ ਤੋਂ ਬਾਅਦ ਤੁਸੀਂ ਇਹ ਗ੍ਰੇਟ ਕਰ ਦੇਣਾ ਥੋੜਾ ਜਿਹਾ ਉੱਪਰ ਪਨੀਰ, ਥੋੜਾ ਜਿਹਾ ਪਨੀਰ ਰੱਖ ਲੈਣਾ ਤਾਂ ਕਿ ਬੱਚੇ ਅਟਰੈਕਟਿਵ ਹੋਣ ਔਰ ਖੁਸ਼ ਹੋ ਕੇ ਖਾਣ। ਠੀਕ ਹੈ ਜੀ। ਥੋੜਾ ਜਿਹਾ ਰੱਖ ਕੇ ਉੱਪਰ ਗ੍ਰੇਟ ਕਰ ਲੈਣਾ, ਬਾਅਦ ਚ ਤੁਸੀਂ ਮਿਕਸ ਕਰ ਲੈਣਾ, ਕਿਉਂਕਿ ਬੱਚਿਆਂ ਨੇ ਆਲਰੇਡੀ ਆਪਣੇ ਆਪ ਹੀ ਮਿਕਸ ਕਰ ਲੈਣਾ। ਇਸ ਤਰ੍ਹਾਂ ਬਣਾ ਕੇ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ, ਓਕੇ ਜੀ।